ਭਾਵੁਕ ਕਰਨ ਵਾਲੀਆਂ ਤਸਵੀਰਾਂ, ਗਮਗੀਨ ਮਾਹੌਲ। ਸੋ ਅਗਨੀ ਭੇਂਟ ਕਰ ਆਪਣੇ ਆਖਰੀ ਸਫ਼ਰਾਂ ਤੇ, ਆਪਣੇ ਆਖਰੀ ਪੜਾਅ ਤੇ ਸਫ਼ਰਾਂ ਦੇ, ਜਿਸ ਤੋਂ ਬਾਅਦ ਇਸ ਇਹ ਤਸਵੀਰ ਜੋ ਵੇਖਣ ਨੂੰ ਮਿਲ ਰਹੀ ਹੈ। ਸੋ ਲੁਧਿਆਣਾ ਤੋਂ ਲਗਾਤਾਰ ਲਾਈਵ ਤਸਵੀਰਾਂ ਜੋ ਸਾਹਮਣੇ ਆ ਰਹੀਆਂ ਨੇ। ਸੋ ਫਿਲਹਾਲ ਤਮਾਮ ਸਿਆਸਤਦਾਨ ਯਾਦ ਕਰਦੇ ਹੋਏ ਇੱਕ ਪਾਸੇ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਹੜ੍ਹ ਵੇਖਣ ਨੂੰ ਮਿਲ ਰਿਹਾ, ਉਹਨਾਂ ਦੇ ਅਫਸੋਸ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਜਿਸ ਕਦਰ ਅਚਾਨਕ ਅਕਾਲ ਚਲਾਣਾ ਕਰ ਜਾਣਾ Gurpreet Gogi ਦਾ ਆਪਣੇ ਆਪ ਦੇ ਵਿੱਚ ਹੀ ਦਿਲ ਝੰਜੋੜਨ ਵਾਲਾ ਜੋ ਵੇਖਣ ਨੂੰ ਮਿਲਿਆ। ਸੋ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਤਾਂ ਹੁਣ ਕੁਝ ਹੀ ਦੇਰ ਦੇ ਵਿੱਚ ਦੱਸ ਦਈਏ ਕਿ Gurpreet Gogi ਨੂੰ ਅਗਨੀ ਭੇਂਟ ਕਰ ਅਲਵਿਦਾ ਆਖ ਦਿੱਤਾ ਜਾਵੇਗਾ। ਸੋ ਬੇਹੱਦ ਗਮਗੀਨ ਮਾਹੌਲ ਜੋ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਸੋ ਆਖਰੀ ਰਸਮਾਂ ਦੇ ਨਾਲ, ਧਾਰਮਿਕ ਰੀਤੀ ਰਿਵਾਜ਼ਾਂ ਦੇ ਨਾਲ ਸੋ ਉਹਨਾਂ ਨੂੰ ਅਲਵਿਦਾ ਆਖ ਦਿੱਤਾ ਜਾਵੇਗਾ। ਸੋ ਇਹ ਤਸਵੀਰ ਲੁਧਿਆਣਾ ਤੋਂ ਜੋ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਸੋ ਦੱਸ ਦਈਏ ਕਿ ਇੱਕ ਪਾਸੇ ਬੀਤੇ ਦਿਨ ਕੱਲ ਪਿਸਤੌਲ ਤੋਂ ਹੀ ਉਹਨਾਂ ਦੀ ਗੋਲੀ ਚੱਲ ਗਈ, ਜਿਸ ਤੋਂ ਬਾਅਦ ਅਚਾਨਕ ਉਹਨਾਂ ਦੀ ਮੌਤ ਹੋ ਗਈ। ਸੋ ਅੱਜ ਹੁਣ ਉਹਨਾਂ ਦਾ ਹੁਣ ਕੁਝ ਹੀ ਦੇਰ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਸੋ ਅੰਤਿਮ ਵਿਦਾਈ ਦੇਣ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਵੀ ਇੱਥੇ ਪਹੁੰਚੇ ਨੇ ਤੇ ਤਮਾਮ ਸਿਆਸਤਦਾਨ ਇੱਥੇ ਪਹੁੰਚੇ ਨੇ।
ਸਾਈਡ ਤੇ ਹੋ, ਸਾਈਡ ਤੇ ਹੋ, ਸਾਈਡ ਤੇ, ਸਾਈਡ ਤੇ ਹੋ, ਦੋ ਮਿੰਟ।
ਪਰਿਵਾਰਕ ਮੈਂਬਰਾਂ ਨੂੰ ਮੋਢਾ ਦੇਣ ਦੇ ਲਈ, ਉਹਨਾਂ ਦਾ ਸਾਥ ਬਣਨ ਦੇ ਲਈ ਤਮਾਮ ਸਮਰਥਕ ਇੱਥੇ ਪਹੁੰਚੇ ਨੇ, ਤਾਂ ਜੋ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੂੰ ਸਾਥ ਦਿੱਤਾ ਜਾ ਸਕੇ, ਇਸ ਭਾਣਾ ਮੰਨਣ ਦਾ ਜੋ ਕਿ ਹੈ ਰੱਬ ਵੀ ਹੌਸਲਾ ਦੇ ਸਕੇ। ਸੋ ਫਿਲਹਾਲ ਇਹ ਤਸਵੀਰ ਤੁਸੀਂ ਵੇਖ ਪਾ ਰਹੇ ਹੋ। ਸੋ ਬੇਹੱਦ ਗਮਗੀਨ ਮਾਹੌਲ, ਹਰ ਇੱਕ ਦੀ ਅੱਖ ਨਮ ਵੇਖਣ ਨੂੰ ਮਿਲ ਰਹੀ ਹੈ। ਸੋ ਇੱਕ ਪਾਸੇ ਸਾਡੇ ਸਹਿਯੋਗੀ ਨਵੀਨ ਸ਼ਰਮਾ ਵੀ ਸਾਨੂੰ ਇਹ ਤਸਵੀਰਾਂ ਵਿਖਾ ਰਹੇ ਨੇ, ਮੌਕੇ ਤੇ ਮੌਜੂਦ ਨੇ। ਸੋ ਨਵੀਨ, ਬੇਹੱਦ ਗਮਗੀਨ ਤਸਵੀਰ ਹੈ, ਭਾਵੁਕ ਕਰਨ ਵਾਲੀ ਤਸਵੀਰ ਹੈ। ਸੋ ਕੁਝ ਹੀ ਮਿੰਟਾਂ ਦੇ ਵਿੱਚ ਹੁਣ Gurpreet Gogi ਨੂੰ ਅਲਵਿਦਾ ਆਖ ਦਿੱਤਾ ਜਾਵੇਗਾ, ਅਗਨੀ ਭੇਂਟ ਕਰ ਦਿੱਤਾ ਜਾਵੇਗਾ।
ਆ ਬਿਲਕੁਲ ਬੜਾ ਔਖਾ ਹੈ ਇਹਨਾਂ ਤਸਵੀਰਾਂ ਨੂੰ ਬਿਆਨ ਕਰਨਾ, ਬੜਾ ਔਖਾ ਹੈ ਇਸ ਭੀੜ ਦੇ ਬਾਰੇ ਦੱਸਣਾ, ਕਿਉਂਕਿ ਇਹ ਭੀੜ ਕਈ ਵਿਪਕਸ਼ੀ ਲੀਡਰਾਂ ਦੀ ਹੈ, ਭੀੜ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੀ ਹੈ, ਜਿਹੜੀ Gurpreet Gogi ਦੇ ਅੰਤਿਮ ਦਰਸ਼ਨਾਂ ਦੇ ਲਈ ਇੱਥੇ ਉਮੜੀ ਹੈ। ਸੋ ਇਹ ਅੱਖਾਂ ਦੇ ਵਿੱਚ ਹੰਝੂ ਹੈ, ਚਾਹੇ ਉਹ ਪਰਿਵਾਰਕ ਮੈਂਬਰ ਹੈ, ਉਹਨਾਂ ਦੀ ਪਤਨੀ ਹੈ, ਉਹਨਾਂ ਦਾ ਬੇਟਾ ਬੇਟੀ ਹੈ, ਕਿਉਂਕਿ ਪਿੱਛੇ ਉਹ ਆਪਣੀ ਆਪਣੇ ਪਿੱਛੇ ਆਪਣੀ ਪਤਨੀ, ਆਪਣੇ ਬੇਟੇ ਬੇਟੀ ਨੂੰ ਛੱਡ ਗਏ ਨੇ। ਸੋ ਇਹ ਕਾਫੀ ਜਿਹੜੀਆਂ ਤਸਵੀਰਾਂ ਨੇ ਇਹ ਦਰਦ ਭਰੀਆਂ ਤਸਵੀਰਾਂ ਨੇ, ਕਿਉਂਕਿ ਜਿੰਨਾ ਵੀ ਇੱਥੇ ਹਜੂਮ ਉਮੜਿਆ ਕਾਫੀ ਭਾਰੀ ਗਿਣਤੀ ਦੇ ਵਿੱਚ, ਚਾਹੇ ਉਹ ਵਿਧਾਇਕ ਆਮ ਆਦਮੀ ਪਾਰਟੀ ਦੇ, ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਦੇ, ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਮਾਤਾ ਇਸ ਅੰਤਿਮ ਦਰਸ਼ਨਾਂ ਦੇ ਲਈ ਇੱਥੇ ਪਹਿਲੇ ਘਰੇ ਉਹ ਗਏ, ਉਸ ਤੋਂ ਬਾਅਦ ਉਹ ਸ਼ਮਸ਼ਾਨ ਘਾਟ ਹੁਣ ਪਹੁੰਚੇ ਨੇ। ਸੋ ਥੋੜੀ ਦੇਰ ਬਾਅਦ ਮੀਡੀਆ ਦੇ ਰੂਬਰੂ ਵੀ ਹੋਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪਰ ਇਸ ਤੋਂ ਪਹਿਲੇ ਹੁਣ ਜਿਹੜੀ ਦੇਹ ਹੈ ਉਸ ਉਸ ਨੂੰ ਇੱਥੇ ਰੱਖ ਦਿੱਤਾ ਗਿਆ ਸ਼ਮਸ਼ਾਨ ਘਾਟ ਦੇ ਅੰਦਰ, ਅਗਨੀ ਭੇਟ ਕੀਤੀ ਜਾਏਗਾ ਇਸ ਦੇਹ ਨੂੰ ਔਰ ਉਸ ਤੋਂ ਪਹਿਲੇ ਜਿਹੜੀ ਸਰਕਾਰੀ ਸਨਮਾਨਾਂ ਦੇ ਨਾਲ ਆਖਰੀ ਸਲਾਮੀ ਦਿੱਤੀ ਜਾਏਗੀ Gurpreet Gogi ਦੇ ਇਸ ਦੇਹ ਨੂੰ, ਔਰ ਆਖਰੀ ਸਲਾਮੀ ਤੋਂ ਬਾਅਦ ਫਿਰ ਅਗਨੀ ਭੇਟ ਇਹ ਜਿਹੜੀ ਦੇਹ ਹੈ ਉਹ ਕਰ ਦਿੱਤੀ ਜਾਏਗੀ। ਸੋ ਇਹ ਬੜਾ ਔਖਾ ਇਹਨਾਂ ਤਸਵੀਰਾਂ ਨੂੰ ਬਿਆਨ ਕਰਨਾ, ਕਿਉਂਕਿ ਜਦੋਂ ਤੋਂ ਮੈਂ ਬਾਰ-ਬਾਰ ਆਖ ਰਿਹਾ, ਕੱਲ ਸਾਢੇ ਗਿਆਰਾਂ ਵਜੇ ਇਹ ਪੂਰੀ ਘਟਨਾ ਵਾਪਰਦੀ ਹੈ। ਕਈਆਂ ਨੂੰ ਯਕੀਨ ਹੀ ਨਹੀਂ ਹੁੰਦਾ ਕਿ ਇਸ ਤਰ੍ਹਾਂ ਦੇ ਨਾਲ ਇੱਕ ਵਿਧਾਇਕ ਦਾ ਗੋਲੀ ਵੱਜਣ ਦੇ ਨਾਲ ਉਹਨਾਂ ਦੀ ਮੌਤ ਹੋ ਜਾਣੀ, ਉਸ ਤੋਂ ਬਾਅਦ ਪੁਲਿਸ ਦੀ ਇਨਵੈਸਟੀਗੇਸ਼ਨ ਅੱਗੇ ਚੱਲਣੀ, ਤਾਂ ਉਸ ਤੋਂ ਬਾਅਦ ਇਹ ਖਬਰਾਂ ਆਉਂਦੀਆਂ ਨੇ ਕਿ ਉਹ ਆਪਣੀ ਸਰਵਿਸ ਰਿਵਾਲਵਰ ਜਿਹੜੀ, ਮਾਫ ਕਰਨਾ, ਜਿਹੜਾ ਉਹਨਾਂ ਦਾ ਲਾਇਸੈਂਸੀ ਰਿਵਾਲਵਰ ਹੈ, ਉਹ ਉਸ ਨੂੰ ਲਾਇਸੈਂਸੀ ਰਿਵਾਲਵਰ ਨੂੰ ਸਾਫ਼ ਕਰ ਰਹੇ ਸੀ ਔਰ ਉਸ ਤੋਂ ਬਾਅਦ ਉਹਦੀ ਸਾਫ਼ ਸਫਾਈ ਦੇ ਦੌਰਾਨ ਉਹ ਗੋਲੀ ਚੱਲ ਗਈ। ਸੋ ਪੁਲਿਸ ਦੀ ਜਿਹੜੀ ਜਾਂਚ ਹੈ ਉਹ ਹਜੇ ਚੱਲ ਰਹੀ ਹੈ। ਇੱਕ ਪੋਸਟਮਾਰਟਮ ਦੀ ਰਿਪੋਰਟ ਵੀ ਪੁਲਿਸ ਦੇ ਹੱਥ ਆਈ ਹੈ, ਹੁਣ ਪੋਸਟਮਾਰਟਮ ਹੋਇਆ ਔਰ ਅੱਗੇ ਅੱਗੇ ਜਾਂਚ ਦੇ ਵਿੱਚ ਕੀ ਹੁੰਦਾ, ਪਰ ਉਸ ਤੋਂ ਪਹਿਲੇ ਜਿਹੜੀਆਂ ਤਸਵੀਰਾਂ ਨੇ ਕਾਫੀ ਗਮਹੀਨ ਵਾਲੀਆਂ ਨੇ। ਉਹਨਾਂ ਦੀ ਪਤਨੀ ਨਜ਼ਰ ਆ ਰਹੀ ਹੈ Gurpreet Gogi ਜੀ ਦੀ, ਔਰ ਨਾਲ ਉਹਨਾਂ ਦੇ ਜਿਹੜੇ ਬੇਟੇ ਹੈ, ਬੇਟੀ ਹੈ, ਉਹ ਵੀ ਨਜ਼ਰ ਆ ਰਹੇ ਨੇ, ਕਿਉਂਕਿ ਇਹ ਬੜਾ ਔਖਾ ਹੁੰਦਾ ਤਸਵੀਰਾਂ ਨੂੰ ਬਿਆਨ ਕਰਨਾ, ਬੜਾ ਔਖਾ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਨਾਲ ਇੱਕ ਵਿਧਾਇਕ ਦਾ ਚਲੇ ਜਾਣਾ, ਇੱਕ ਘਟਨਾਕ੍ਰਮ ਵਾਪਰਨੀ, ਉਹ ਆਪਣੇ ਆਪ ਦੇ ਵਿੱਚ ਯਕੀਨ ਕਰਨਾ ਬੜਾ ਔਖਾ ਹੁੰਦਾ। ਔਰ ਅੰਤਿਮ ਰਸਮਾਂ ਨਿਭਾਈਆਂ ਜਾ ਰਹੀਆਂ ਨੇ, ਅੰਤਿਮ ਜਿਹੜੇ ਰਸਮਾਂ ਨੇ ਉਹਨਾਂ ਰਸਮਾਂ ਦੇ ਜ਼ਰੀਏ ਆਖਰੀ ਦਰਸ਼ਨ ਕਰਕੇ, ਉਹਨਾਂ ਆਖਰੀ ਦਰਸ਼ਨਾਂ ਦੇ ਦੌਰਾਨ ਅੰਤਿਮ ਰਸਮਾਂ ਨਿਭਾ ਕੇ ਉਸ ਤੋਂ ਬਾਅਦ ਅਗਨੀ ਭੇਟ ਕੀਤਾ ਜਾਏਗਾ Gurpreet Gogi ਦੀ, ਵਿਧਾਇਕ ਦੀ ਦੇਹ ਨੂੰ। ਹਰ ਇੱਕ ਦੀਆਂ ਅੱਖਾਂ ਨਮ ਹੈ ਔਰ ਹਰ ਕੋਈ ਨਮ ਅੱਖਾਂ ਦੇ ਨਾਲ ਅੰਤਿਮ ਦਰਸ਼ਨ ਕਰ ਰਿਹਾ, ਅੰਤਿਮ ਵਿਦਾਈ ਦੇ ਰਿਹਾ। ਜਿਹੜੇ ਪੁਲਿਸ ਦੀ ਟੁਕੜੀ ਹੈ ਜਿਨ੍ਹਾਂ ਨੇ ਸਲਾਮੀ ਦੇਣੀ ਹੈ ਆਖਰੀ, ਉਸ ਟੁਕੜੀ ਦੇ ਨਾਲ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਵੀ ਨਜ਼ਰ ਆ ਰਹੇ ਨੇ। ਜਿੰਨੇ ਵੱਡੇ ਪੁਲਿਸ ਅਧਿਕਾਰੀ ਹੈ ਉਹ ਇਸ ਆਖਰੀ ਸਲਾਮੀ ਦੇ ਦੌਰਾਨ ਨਜ਼ਰ ਆ ਰਹੇ ਨੇ, ਕਿਉਂਕਿ ਸਿਆਸਤ ਜਿਹੜੀ ਹੈ ਗੁਰਪ੍ਰੀਤ ਗੋਗੀ ਦੀ, ਉਹ ਇੱਕ ਵਾਰਡ ਤੋਂ ਸ਼ੁਰੂ ਹੋਈ, ਲੁਧਿਆਣਾ ਸ਼ਹਿਰ ਤੋਂ ਸ਼ੁਰੂ ਹੋਈ। ਸ਼ਹਿਰ ਤੋਂ ਬਾਅਦ ਕਾਂਗਰਸ ਦੇ ਵਿੱਚ ਉਹ ਇੱਕ ਇੰਡਸਟਰੀ ਦੇ ਚੇਅਰਮੈਨ ਵੀ ਰਹੇ ਔਰ ਉਸ ਤੋਂ ਬਾਅਦ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਵਿਧਾਇਕ ਬਣੇ ਔਰ ਪੰਜਾਬ ਤੱਕ ਸਿਆਸਤ ਦਾ ਸਫ਼ਰ ਉਹਨਾਂ ਨੇ ਤੈਅ ਕੀਤਾ। ਪਰ ਇਹ ਹੁਣ ਸਫ਼ਰ ਜਿਹੜਾ ਆਖਰੀ ਸਫ਼ਰ ਹੈ, ਉਸ ਦੀ ਸਮਾਪਤੀ ਹੋਈ ਹੈ, ਕਿਉਂਕਿ ਇੱਕ ਘਟਨਾ ਜਿਹੜੀ ਵਾਪਰੀ, ਉਹਨਾਂ ਦੇ ਗੋਲੀ ਵੱਜੀ, ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋਈ। ਇਹ ਆਪਣੇ ਆਪ ਦੇ ਵਿੱਚ ਜਿਹੜੇ ਚਾਹੇ ਉਹ ਦੁਕਾਨਦਾਰ ਹੈ, ਕਿਉਂਕਿ ਅੱਜ ਪੂਰਾ ਬਾਜ਼ਾਰ ਜਿਹੜਾ ਹੈ ਦੁਕਾਨਦਾਰਾਂ ਨੇ ਬੰਦ ਕੀਤਾ, ਜਿੱਥੇ ਜਿੱਥੇ ਜਿਹੜਾ ਜਿਹੜਾ ਹਲਕੇ ਦੇ ਬਾਜ਼ਾਰ ਨੇ ਉਹ ਸਾਰੇ ਬੰਦ ਕੀਤੇ ਨੇ, ਜਿਹੜੇ ਵਪਾਰੀ ਨੇ ਉਹ ਇੱਥੇ ਪਹੁੰਚੇ ਨੇ ਅੰਤਿਮ ਦਰਸ਼ਨਾਂ ਦੇ ਲਈ, ਅੰਤਿਮ ਸ਼ਰਧਾਂਜਲੀ ਦੇਣ ਦੇ ਲਈ। ਸੋ ਇਹ ਅੰਤਿਮ ਰਸਮਾਂ ਨਿਭਾਈਆਂ ਜਾ ਰਹੀਆਂ ਨੇ, ਧਾਰਮਿਕ ਰਸਮਾਂ ਨਿਭਾਈਆਂ ਜਾ ਰਹੀਆਂ ਨੇ। ਇਹਨਾਂ ਰਸਮਾਂ ਤੋਂ ਬਾਅਦ ਸਲਾਮੀ ਦਿੱਤੀ ਜਾਏਗੀ ਔਰ ਉਸ ਸਲਾਮੀ ਦੇ ਬਾਅਦ, ਆਖਰੀ ਸਲਾਮੀ ਤੋਂ ਬਾਅਦ ਫਿਰ ਅਗਨੀ ਭੇਟ ਕੀਤਾ ਜਾਏਗਾ ਗੁਰਪ੍ਰੀਤ ਬੱਸੀ ਗੋਗੀ ਦੇ ਇਸ ਦੇਹ ਨੂੰ। ਸੋ ਇਹ ਬੜਾ ਔਖਾ ਹੁੰਦਾ ਹੈ ਜਦੋਂ ਕਿਸੇ ਵੱਡੇ ਆਗੂ ਦਾ ਇਸ ਤਰ੍ਹਾਂ ਦੇ ਨਾਲ ਚਲੇ ਜਾਣਾ, ਅਚਾਨਕ ਚਲੇ ਜਾਣਾ, ਇਹੋ ਜਿਹੀ ਘਟਨਾ ਵਾਪਰਨੀ, ਤਾਂ ਜਿਹੜੇ ਸਮਰਥਕ ਹੁੰਦੇ ਨੇ, ਜਿਹੜੇ ਉਸ ਪਾਰਟੀ ਦੇ ਵੱਡੇ ਆਗੂ ਹੁੰਦੇ ਨੇ, ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਹੁੰਦੇ ਨੇ। ਪਤਨੀ ਨਜ਼ਰ ਆ ਰਹੀ ਹੈ ਉਹਨਾਂ ਦੀ, ਉਹਨਾਂ ਦਾ ਬੇਟਾ ਨਜ਼ਰ ਆ ਰਿਹਾ ਇਹਨਾਂ ਤਸਵੀਰਾਂ ਦੇ ਵਿੱਚ, ਇਹਨਾਂ ਆਖਰੀ ਰਸਮਾਂ ਦੇ ਵਿੱਚ ਪੂਰਾ ਪਰਿਵਾਰ ਜਿਹੜਾ ਹੈ ਉਹ ਨਮ ਅੱਖਾਂ ਦੇ ਨਾਲ ਗੁਰਪ੍ਰੀਤ ਗੋਗੀ ਦੀ ਦੇਹ ਨੂੰ ਵਿਦਾਈ ਦੇ ਰਿਹਾ, ਅੰਤਿਮ ਦਰਸ਼ਨ ਕਰ ਰਿਹਾ, ਅੰਤਿਮ ਰਸਮਾਂ ਨਿਭਾ ਰਿਹਾ। ਔਰ ਚਾਰੋਂ ਪਾਸੇ ਅਗਰ ਮੈਂ ਕੈਮਰਾਮੈਨ ਨੂੰ ਕਹਾਂ ਕਿ ਕਿ ਮੈਂ ਅਗਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂ ਤਾਂ ਪੂਰੇ ਛੱਤਾਂ ਤੋਂ ਲੈ ਕੇ ਸ਼ਮਸ਼ਾਨ ਘਾਟ ਦੀਆਂ ਤੇ ਥੱਲੇ ਜਿਹੜੇ ਲੋਕ ਖੜੇ ਨੇ, ਇਹਨਾਂ ਦੇ ਵਿੱਚ ਕਈ ਵਪਾਰੀ ਨੇ, ਕਈ ਸਮਾਜ ਸੇਵਿਕ ਸੰਸਥਾਵਾਂ ਦੇ ਆਗੂ ਨੇ, ਕਈ ਵਿਰੋਧੀ ਪਾਰਟੀਆਂ ਦੇ ਆਗੂ ਨੇ। ਹਜ਼ਾਰਾਂ ਦੀ ਗਿਣਤੀ ਤੋਂ ਵੀ ਉੱਪਰ ਜਿਹੜੇ ਲੋਕ ਹੈ, ਕਿਉਂਕਿ ਸ਼ਮਸ਼ਾਨ ਘਾਟ ਦੇ ਬਾਹਰ ਵੀ ਕਈ ਲੋਕ ਭਾਰੀ ਗਿਣਤੀ ਦੇ ਵਿੱਚ ਖੜੇ ਨੇ ਔਰ ਕਈ ਸ਼ਮਸ਼ਾਨ ਘਾਟ ਦੇ ਅੰਦਰ ਵੀ ਖੜੇ ਨੇ। ਸੋ ਇਹ ਅੰਤਿਮ ਰਸਮਾਂ ਨਿਭਾਈਆਂ ਜਾ ਰਹੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ ਉਹ ਵੀ ਨਜ਼ਰ ਆ ਰਹੇ ਨੇ, ਪਰਿਵਾਰਕ ਮੈਂਬਰ ਵੀ ਨਜ਼ਰ ਆ ਰਹੇ ਨੇ, ਕਈ ਵਪਾਰੀ ਨਜ਼ਰ ਆ ਰਹੇ ਨੇ। ਬੜਾ ਔਖਾ ਹੁੰਦਾ ਇਹਨਾਂ ਤਸਵੀਰਾਂ ਨੂੰ ਦਰਸ਼ਕਾਂ ਤੱਕ ਪਹੁੰਚਾਉਣਾ ਜਦੋਂ ਇੱਕ ਵਿਧਾਇਕ, ਮੈਂ ਬਾਰ-ਬਾਰ ਆਖ ਰਿਹਾ ਕਿ ਕਈਆਂ ਨੇ ਯਕੀਨ ਹੀ ਨਹੀਂ ਕੀਤਾ ਜਦੋਂ ਇਹ ਰਾਤ ਨੂੰ ਖਬਰ ਨਸ਼ਰ ਹੋਈ ਕਿ ਗੋਲੀ ਵੱਜਣ ਦੇ ਨਾਲ ਇੱਕ ਵਿਧਾਇਕ ਦੀ ਮੌਤ ਹੋ ਹੋ ਗਈ ਹੈ। ਕਈਆਂ ਨੂੰ ਯਕੀਨ ਨਹੀਂ ਹੋਇਆ, ਪਰ ਜਿਵੇਂ-ਜਿਵੇਂ ਇਹ ਖਬਰ ਨਸ਼ਰ ਹੋਈ ਵੱਖ-ਵੱਖ ਮੀਡੀਆ ਅਦਾਰਿਆਂ ਤੇ, ਉਸ ਤੋਂ ਬਾਅਦ ਲੋਕਾਂ ਨੇ ਯਕੀਨ ਕਰਨਾ ਸ਼ੁਰੂ ਕੀਤਾ ਜੀ ਇਹ ਇਸ ਤਰ੍ਹਾਂ ਦੇ ਨਾਲ ਇਹ ਭਾਣਾ ਵਾਪਰ ਗਿਆ। ਸੋ ਇਹ ਜਿਸ ਤਰ੍ਹਾਂ ਦੇ ਨਾਲ ਭਾਣਾ ਵਾਪਰਿਆ, ਪੂਰੇ ਵੈਸਟ ਹਲਕੇ ਦੇ ਲੋਕਾਂ ਦੇ ਵਿੱਚ ਨਹੀਂ, ਪੂਰੇ ਲੁਧਿਆਣੇ ਦੇ ਲੋਕਾਂ ਦੇ ਵਿੱਚ ਇੱਕ ਦੁੱਖ ਦੀ ਘੜੀ ਹੈ ਜਿਹੜੀ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ, ਸੋਗ ਦੀ ਲਹਿਰ ਹੈ। ਸੋ ਅੱਖਾਂ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਹੰਝੂ ਵੀ ਹੈ।
ਉਹਨਾਂ ਦੀ ਬੇਟੀ ਨਜ਼ਰ ਆ ਰਹੀ ਹੈ, ਉਹਨਾਂ ਦਾ ਬੇਟਾ ਨਜ਼ਰ ਆ ਰਿਹਾ ਹੈ। ਬੇਟੇ ਦੇ ਨਾਲ Gurpreet Gogi ਦੀ ਜਿਹੜੀ ਪਤਨੀ ਹੈ, ਸ਼ਾਲ ਦੇ ਵਿੱਚ, ਚਿੱਟੀ ਚੁੰਨੀ ਦੇ ਵਿੱਚ ਉਹ ਨਜ਼ਰ ਆ ਰਹੇ ਨੇ। ਸੋ ਇਹ ਤਸਵੀਰਾਂ ਬੜੀਆਂ ਔਖੀਆਂ ਹੁੰਦੀਆਂ। ਹੁਣ ਆਖਰੀ ਸਲਾਮੀ ਦਿੱਤੀ ਜਾਣੀ ਹੈ। ਪੁਲਿਸ ਦੀ ਜਿਹੜੀ ਇੱਕ ਟੁਕੜੀ ਹੈ ਉਹ ਤਿਆਰ ਹੈ ਔਰ ਬਸ ਇਹ ਆਖਰੀ ਸਲਾਮੀ ਤੋਂ ਬਾਅਦ ਅਗਨੀ ਭੇਟ ਜਿਹੜਾ ਹੈ ਇਸ ਦੇਹ ਨੂੰ ਕੀਤਾ ਜਾਵੇਗਾ। ਸੋ ਇਹ ਪੁਲਿਸ ਕਮਿਸ਼ਨਰ ਤਸਵੀਰਾਂ 'ਚ ਨਜ਼ਰ ਆ ਰਹੇ ਨੇ ਲੁਧਿਆਣਾ ਦੇ, ਕੁਲਦੀਪ ਚਾਹਲ। ਆਖਰੀ ਸਲਾਮੀ ਦਿੱਤੀ ਜਾ ਰਹੀ ਹੈ।
ਲੈ ਓਏ, ਕਹਿਣਾ ਹੁੰਦਾ ਸੀ ਦੋਨਾਂ ਹੱਥਾਂ ਨਾਲ ਸਲੂਟ, ਦੇਖ ਲੈ ਗੋਗੀ ਓਏ, ਓ ਗੋਗੀ।
ਸੋ ਇਹ ਲਾਈਵ ਤਸਵੀਰਾਂ ਜਿੱਥੇ ਸਰਕਾਰੀ ਸਨਮਾਨ ਦਿੱਤੇ ਜਾ ਰਹੇ ਸੀ। ਸੋ ਸਾਰੀ ਸਰਕਾਰੀ ਸਨਮਾਨਾਂ ਤੋਂ ਬਾਅਦ ਹੁਣ ਕੁਝ ਹੀ ਪਲਾਂ ਦੇ ਵਿੱਚ ਅਗਨੀ ਭੇਟ ਕਰ ਦਿੱਤਾ ਜਾਵੇਗਾ। ਸੋ ਦੱਸ ਦਈਏ ਕਿ ਇੱਥੇ ਸਰਕਾਰੀ ਸਨਮਾਨ ਦਿੱਤੇ ਜਾ ਰਹੇ ਨੇ। ਸੋ ਤੁਸੀਂ ਲਾਈਵ ਤਸਵੀਰਾਂ ਵੇਖ ਪਾ ਰਹੇ ਹੋ। ਸੋ ਇੱਕ ਪਾਸੇ ਜੋ ਆਵਾਜ਼ ਵੀ ਸੁਣ ਸਕਦੇ ਆ। ਸੋ ਇਹਨਾਂ ਤਸਵੀਰਾਂ ਨੂੰ ਇਸ ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਇੱਕ ਪਾਸੇ ਵੇਖਣ ਨੂੰ ਮਿਲ ਸਕਦਾ ਹੈ ਕਿਸ ਕਦਰ ਦਿਲ ਝੰਜੋੜਨ ਵਾਲੀਆਂ ਤਸਵੀਰਾਂ ਜੋ ਸਾਹਮਣੇ ਨਜ਼ਰ ਆ ਰਹੀਆਂ ਨੇ, ਬੇਹੱਦ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ। ਕਿਸ ਕਦਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਆਵਾਜ਼ ਵੀ ਲਗਾਈ ਜਾਂਦੀ ਹੈ। ਸੋ ਬਹੁਤ ਵੱਡਾ ਘਾਟਾ, ਨਾ ਪੂਰਨ ਹੋਣ ਵਾਲਾ ਘਾਟਾ ਜੋ ਪਰਿਵਾਰਕ ਮੈਂਬਰਾਂ ਨੂੰ ਪਿਆ ਹੈ।
ਚੇਲਾ ਕੈਮਰਾ ਆ ਰਿਹਾ ਤੇਰਾ, ਉੱਪਰ ਕਰ ਚੇਲਾ। ਕੈਮਰਾ ਆ ਰਿਹਾ, ਚੇਲਾ ਪਰਾਂ ਕਰ ਐਲਈਡੀ ਤੇਰੀ। ਥੋੜਾ ਉੱਪਰ ਕਰ। ਮਾਈਕ ਨਹੀਂ ਤੇਰੀ ਫਰੇਮ ਤੇਰੇ ਪਿੱਛੇ ਜਾ ਤੋਂ। ਫਾਇਰ ਹੋ ਫਾਇਰ ਹੋਇਆ ਫਾਇਰ। ਚੇਲਾ ਹੋਣਾ ਕਰੀ ਕੇ।
ਵੇਖਿਆ ਜਾ ਸਕਦੀ ਹੈ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ। ਦੱਸਦੇ ਕਿ ਇੱਥੇ ਮੁੱਖ ਮੰਤਰੀ ਭਗਵੰਤ ਮਾਨ ਦੇ ਮਾਤਾ ਜੀ ਵੀ ਇੱਥੇ ਮੌਜੂਦ ਹੈ, ਜੋ ਪਰਿਵਾਰਕ ਮੈਂਬਰਾਂ ਨੂੰ ਹੌਸਲਾ ਦੇਣ ਦੇ ਲਈ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੂੰ ਸਾਥ ਦੇਣ ਦੇ ਲਈ ਇੱਥੇ ਪਹੁੰਚੇ ਨੇ। ਸੋ ਫਿਲਹਾਲ ਤਸਵੀਰ Gurpreet Gogi ਦੀ ਮ੍ਰਿਤਕ ਦੇਹ ਹੁਣ ਲਿਆਂਦੀ ਜਾ ਰਹੀ ਹੈ। ਸੋ ਹੁਣ ਕੁਝ ਹੀ ਪਲਾਂ ਦੇ ਵਿੱਚ ਅੰਤਿਮ ਸੰਸਕਾਰ ਕਰ ਦਿੱਤਾ ਜਾਵੇਗਾ। ਅੰਤਿਮ ਰਸਮਾਂ ਦੇ ਨਾਲ, ਧਾਰਮਿਕ ਰੀਤੀ ਰਿਵਾਜ਼ਾਂ ਦੇ ਨਾਲ ਉਹਨਾਂ ਨੂੰ ਅਲਵਿਦਾ ਆਖ ਦਿੱਤਾ ਜਾਵੇਗਾ। ਸੋ ਬੇਹੱਦ ਭਾਵੁਕ ਕਰਨ ਵਾਲੀਆਂ ਤਸਵੀਰਾਂ, ਗਮਗੀਨ ਮਾਹੌਲ। ਸੋ ਅਗਨੀ ਭੇਂਟ ਕਰ ਆਪਣੇ ਆਖਰੀ ਸਫ਼ਰਾਂ ਤੇ, ਆਪਣੇ ਆਖਰੀ ਪੜਾਅ ਤੇ ਸਫ਼ਰਾਂ ਦੇ, ਜਿਸ ਤੋਂ ਬਾਅਦ ਇਸ ਇਹ ਤਸਵੀਰ ਜੋ ਵੇਖਣ ਨੂੰ ਮਿਲ ਰਹੀ ਹੈ। ਸੋ ਲੁਧਿਆਣਾ ਤੋਂ ਲਗਾਤਾਰ ਲਾਈਵ ਤਸਵੀਰਾਂ ਜੋ ਸਾਹਮਣੇ ਆ ਰਹੀਆਂ ਨੇ। ਸੋ ਫਿਲਹਾਲ ਤਮਾਮ ਸਿਆਸਤਦਾਨ ਯਾਦ ਕਰਦੇ ਹੋਏ ਇੱਕ ਪਾਸੇ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਹੜ੍ਹ ਵੇਖਣ ਨੂੰ ਮਿਲ ਰਿਹਾ, ਉਹਨਾਂ ਦੇ ਅਫਸੋਸ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਜਿਸ ਕਦਰ ਅਚਾਨਕ ਅਕਾਲ ਚਲਾਣਾ ਕਰ ਜਾਣਾ Gurpreet Gogi ਦਾ ਆਪਣੇ ਆਪ ਦੇ ਵਿੱਚ ਹੀ ਦਿਲ ਝੰਜੋੜਨ ਵਾਲਾ ਜੋ ਵੇਖਣ ਨੂੰ ਮਿਲਿਆ। ਸੋ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਤਾਂ ਹੁਣ ਕੁਝ ਹੀ ਦੇਰ ਦੇ ਵਿੱਚ ਦੱਸ ਦਈਏ ਕਿ Gurpreet Gogi ਨੂੰ ਅਗਨੀ ਭੇਂਟ ਕਰ ਅਲਵਿਦਾ ਆਖ ਦਿੱਤਾ ਜਾਵੇਗਾ। ਸੋ ਬੇਹੱਦ ਗਮਗੀਨ ਮਾਹੌਲ ਜੋ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਸੋ ਆਖਰੀ ਰਸਮਾਂ ਦੇ ਨਾਲ, ਧਾਰਮਿਕ ਰੀਤੀ ਰਿਵਾਜ਼ਾਂ ਦੇ ਨਾਲ ਸੋ ਉਹਨਾਂ ਨੂੰ ਅਲਵਿਦਾ ਆਖ ਦਿੱਤਾ ਜਾਵੇਗਾ। ਸੋ ਇਹ ਤਸਵੀਰ ਲੁਧਿਆਣਾ ਤੋਂ ਜੋ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਸੋ ਦੱਸ ਦਈਏ ਕਿ ਇੱਕ ਪਾਸੇ ਬੀਤੇ ਦਿਨ ਕੱਲ ਪਿਸਤੌਲ ਤੋਂ ਹੀ ਉਹਨਾਂ ਦੀ ਗੋਲੀ ਚੱਲ ਗਈ, ਜਿਸ ਤੋਂ ਬਾਅਦ ਅਚਾਨਕ ਉਹਨਾਂ ਦੀ ਮੌਤ ਹੋ ਗਈ। ਸੋ ਅੱਜ ਹੁਣ ਉਹਨਾਂ ਦਾ ਹੁਣ ਕੁਝ ਹੀ ਦੇਰ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਸੋ ਅੰਤਿਮ ਵਿਦਾਈ ਦੇਣ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਵੀ ਇੱਥੇ ਪਹੁੰਚੇ ਨੇ ਤੇ ਤਮਾਮ ਸਿਆਸਤਦਾਨ ਇੱਥੇ ਪਹੁੰਚੇ ਨੇ।
ਸਾਈਡ ਤੇ ਹੋ, ਸਾਈਡ ਤੇ ਹੋ, ਸਾਈਡ ਤੇ, ਸਾਈਡ ਤੇ ਹੋ,
ਪਰਿਵਾਰਕ ਮੈਂਬਰਾਂ ਨੂੰ ਮੋਢਾ ਦੇਣ ਦੇ ਲਈ, ਉਹਨਾਂ ਦਾ ਸਾਥ ਬਣਨ ਦੇ ਲਈ ਤਮਾਮ ਸਮਰਥਕ ਇੱਥੇ ਪਹੁੰਚੇ ਨੇ, ਤਾਂ ਜੋ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੂੰ ਸਾਥ ਦਿੱਤਾ ਜਾ ਸਕੇ, ਇਸ ਭਾਣਾ ਮੰਨਣ ਦਾ ਜੋ ਕਿ ਹੈ ਰੱਬ ਵੀ ਹੌਸਲਾ ਦੇ ਸਕੇ। ਸੋ ਫਿਲਹਾਲ ਇਹ ਤਸਵੀਰ ਤੁਸੀਂ ਵੇਖ ਪਾ ਰਹੇ ਹੋ। ਸੋ ਬੇਹੱਦ ਗਮਗੀਨ ਮਾਹੌਲ, ਹਰ ਇੱਕ ਦੀ ਅੱਖ ਨਮ ਵੇਖਣ ਨੂੰ ਮਿਲ ਰਹੀ ਹੈ। ਸੋ ਇੱਕ ਪਾਸੇ ਸਾਡੇ ਸਹਿਯੋਗੀ ਨਵੀਨ ਸ਼ਰਮਾ ਵੀ ਸਾਨੂੰ ਇਹ ਤਸਵੀਰਾਂ ਵਿਖਾ ਰਹੇ ਨੇ, ਮੌਕੇ ਤੇ ਮੌਜੂਦ ਨੇ। ਸੋ ਨਵੀਨ, ਬੇਹੱਦ ਗਮਗੀਨ ਤਸਵੀਰ ਹੈ, ਭਾਵੁਕ ਕਰਨ ਵਾਲੀ ਤਸਵੀਰ ਹੈ। ਸੋ ਕੁਝ ਹੀ ਮਿੰਟਾਂ ਦੇ ਵਿੱਚ ਹੁਣ Gurpreet Gogi ਨੂੰ ਅਲਵਿਦਾ ਆਖ ਦਿੱਤਾ ਜਾਵੇਗਾ, ਅਗਨੀ ਭੇਂਟ ਕਰ ਦਿੱਤਾ ਜਾਵੇਗਾ।
ਆ ਬਿਲਕੁਲ ਬੜਾ ਔਖਾ ਹੈ ਇਹਨਾਂ ਤਸਵੀਰਾਂ ਨੂੰ ਬਿਆਨ ਕਰਨਾ, ਬੜਾ ਔਖਾ ਹੈ ਇਸ ਭੀੜ ਦੇ ਬਾਰੇ ਦੱਸਣਾ, ਕਿਉਂਕਿ ਇਹ ਭੀੜ ਕਈ ਵਿਪਕਸ਼ੀ ਲੀਡਰਾਂ ਦੀ ਹੈ, ਭੀੜ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੀ ਹੈ, ਜਿਹੜੀ Gurpreet Gogi ਦੇ ਅੰਤਿਮ ਦਰਸ਼ਨਾਂ ਦੇ ਲਈ ਇੱਥੇ ਉਮੜੀ ਹੈ। ਸੋ ਇਹ ਅੱਖਾਂ ਦੇ ਵਿੱਚ ਹੰਝੂ ਹੈ, ਚਾਹੇ ਉਹ ਪਰਿਵਾਰਕ ਮੈਂਬਰ ਹੈ, ਉਹਨਾਂ ਦੀ ਪਤਨੀ ਹੈ, ਉਹਨਾਂ ਦਾ ਬੇਟਾ ਬੇਟੀ ਹੈ, ਕਿਉਂਕਿ ਪਿੱਛੇ ਉਹ ਆਪਣੀ ਆਪਣੇ ਪਿੱਛੇ ਆਪਣੀ ਪਤਨੀ, ਆਪਣੇ ਬੇਟੇ ਬੇਟੀ ਨੂੰ ਛੱਡ ਗਏ ਨੇ। ਸੋ ਇਹ ਕਾਫੀ ਜਿਹੜੀਆਂ ਤਸਵੀਰਾਂ ਨੇ, ਇਹ ਦਰਦ ਭਰੀਆਂ ਤਸਵੀਰਾਂ ਨੇ, ਕਿਉਂਕਿ ਜਿੰਨਾ ਵੀ ਇੱਥੇ ਹਜੂਮ ਉਮੜਿਆ ਕਾਫੀ ਭਾਰੀ ਗਿਣਤੀ ਦੇ ਵਿੱਚ, ਚਾਹੇ ਉਹ ਵਿਧਾਇਕ ਆਮ ਆਦਮੀ ਪਾਰਟੀ ਦੇ, ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਦੇ, ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਮਾਤਾ ਇਸ ਅੰਤਿਮ ਦਰਸ਼ਨਾਂ ਦੇ ਲਈ ਇੱਥੇ ਪਹਿਲੇ ਘਰੇ ਉਹ ਗਏ, ਉਸ ਤੋਂ ਬਾਅਦ ਉਹ ਸ਼ਮਸ਼ਾਨ ਘਾਟ ਹੁਣ ਪਹੁੰਚੇ ਨੇ। ਸੋ ਥੋੜੀ ਦੇਰ ਬਾਅਦ ਮੀਡੀਆ ਦੇ ਰੂਬਰੂ ਵੀ ਹੋਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪਰ ਇਸ ਤੋਂ ਪਹਿਲੇ ਹੁਣ ਜਿਹੜੀ ਦੇਹ ਹੈ ਉਸ ਉਸ ਨੂੰ ਇੱਥੇ ਰੱਖ ਦਿੱਤਾ ਗਿਆ ਸ਼ਮਸ਼ਾਨ ਘਾਟ ਦੇ ਅੰਦਰ। ਅਗਨੀ ਭੇਟ ਕੀਤੀ ਜਾਏਗਾ ਇਸ ਦੇਹ ਨੂੰ, ਔਰ ਉਸ ਤੋਂ ਪਹਿਲੇ ਜਿਹੜੀ ਸਰਕਾਰੀ ਸਨਮਾਨਾਂ ਦੇ ਨਾਲ ਆਖਰੀ ਸਲਾਮੀ ਦਿੱਤੀ ਜਾਏਗੀ Gurpreet Gogi ਦੇ ਇਸ ਦੇਹ ਨੂੰ, ਔਰ ਆਖਰੀ ਸਲਾਮੀ ਤੋਂ ਬਾਅਦ ਫਿਰ ਅਗਨੀ ਭੇਟ ਇਹ ਜਿਹੜੀ ਦੇਹ ਹੈ ਉਹ ਕਰ ਦਿੱਤੀ ਜਾਏਗੀ। ਸੋ ਇਹ ਬੜਾ ਔਖਾ ਇਹਨਾਂ ਤਸਵੀਰਾਂ ਨੂੰ ਬਿਆਨ ਕਰਨਾ, ਕਿਉਂਕਿ ਜਦੋਂ ਤੋਂ ਮੈਂ ਬਾਰ-ਬਾਰ ਆਖ ਰਿਹਾ, ਕੱਲ ਸਾਢੇ ਗਿਆਰਾਂ ਵਜੇ ਇਹ ਪੂਰੀ ਘਟਨਾ ਵਾਪਰਦੀ ਹੈ। ਕਈਆਂ ਨੂੰ ਯਕੀਨ ਹੀ ਨਹੀਂ ਹੁੰਦਾ ਕਿ ਇਸ ਤਰ੍ਹਾਂ ਦੇ ਨਾਲ ਇੱਕ ਵਿਧਾਇਕ ਦਾ ਗੋਲੀ ਵੱਜਣ ਦੇ ਨਾਲ ਉਹਨਾਂ ਦੀ ਮੌਤ ਹੋ ਜਾਣੀ। ਉਸ ਤੋਂ ਬਾਅਦ ਪੁਲਿਸ ਦੀ ਇਨਵੈਸਟੀਗੇਸ਼ਨ ਅੱਗੇ ਚੱਲਣੀ, ਤਾਂ ਉਸ ਤੋਂ ਬਾਅਦ ਇਹ ਖਬਰਾਂ ਆਉਂਦੀਆਂ ਨੇ ਕਿ ਉਹ ਆਪਣੀ ਸਰਵਿਸ ਰਿਵਾਲਵਰ ਜਿਹੜੀ, ਮਾਫ ਕਰਨਾ, ਜਿਹੜਾ ਉਹਨਾਂ ਦਾ ਲਾਇਸੈਂਸੀ ਰਿਵਾਲਵਰ ਹੈ, ਉਹ ਉਸ ਨੂੰ ਲਾਇਸੈਂਸੀ ਰਿਵਾਲਵਰ ਨੂੰ ਸਾਫ਼ ਕਰ ਰਹੇ ਸੀ ਔਰ ਉਸ ਤੋਂ ਬਾਅਦ ਉਹਦੀ ਸਾਫ਼ ਸਫਾਈ ਦੇ ਦੌਰਾਨ ਉਹ ਗੋਲੀ ਚੱਲ ਗਈ। ਸੋ ਪੁਲਿਸ ਦੀ ਜਿਹੜੀ ਜਾਂਚ ਹੈ ਉਹ ਹਜੇ ਚੱਲ ਰਹੀ ਹੈ। ਇੱਕ ਪੋਸਟਮਾਰਟਮ ਦੀ ਰਿਪੋਰਟ ਵੀ ਪੁਲਿਸ ਦੇ ਹੱਥ ਆਈ ਹੈ, ਹੁਣ ਪੋਸਟਮਾਰਟਮ ਹੋਇਆ ਔਰ ਅੱਗੇ ਅੱਗੇ ਜਾਂਚ ਦੇ ਵਿੱਚ ਕੀ ਹੁੰਦਾ। ਪਰ ਉਸ ਤੋਂ ਪਹਿਲੇ ਜਿਹੜੀਆਂ ਤਸਵੀਰਾਂ ਨੇ ਕਾਫੀ ਗਮਹੀਨ ਵਾਲੀਆਂ ਨੇ। ਉਹਨਾਂ ਦੀ ਪਤਨੀ ਨਜ਼ਰ ਆ ਰਹੀ ਹੈ Gurpreet Gogi ਜੀ ਦੀ, ਔਰ ਨਾਲ ਉਹਨਾਂ ਦੇ ਜਿਹੜੇ ਬੇਟੇ ਹੈ, ਬੇਟੀ ਹੈ, ਉਹ ਵੀ ਨਜ਼ਰ ਆ ਰਹੇ ਨੇ, ਕਿਉਂਕਿ ਇਹ ਬੜਾ ਔਖਾ ਹੁੰਦਾ ਤਸਵੀਰਾਂ ਨੂੰ ਬਿਆਨ ਕਰਨਾ, ਬੜਾ ਔਖਾ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਨਾਲ ਇੱਕ ਵਿਧਾਇਕ ਦਾ ਚਲੇ ਜਾਣਾ, ਇੱਕ ਘਟਨਾਕ੍ਰਮ ਵਾਪਰਨੀ, ਉਹ ਆਪਣੇ ਆਪ ਦੇ ਵਿੱਚ ਯਕੀਨ ਕਰਨਾ ਬੜਾ ਔਖਾ ਹੁੰਦਾ। ਔਰ ਅੰਤਿਮ ਰਸਮਾਂ ਨਿਭਾਈਆਂ ਜਾ ਰਹੀਆਂ ਨੇ। ਅੰਤਿਮ ਜਿਹੜੇ ਰਸਮਾਂ ਨੇ, ਉਹਨਾਂ ਰਸਮਾਂ ਦੇ ਜ਼ਰੀਏ ਆਖਰੀ ਦਰਸ਼ਨ ਕਰਕੇ, ਉਹਨਾਂ ਆਖਰੀ ਦਰਸ਼ਨਾਂ ਦੇ।